ਚਾਹ ਹਰ ਇੱਕ ਦੇ ਬਣਦੀ ਹੈ ਘਰ 'ਚ, ਚਾਹੇ ਗਰੀਬ ਹੈ ਚਾਹੇ ਅਮੀਰ ਹੈ। ਉਹ ਚਾਹ ਕਾਹਦੀ ਬਣਦੀ ਹੈ, ਇਹ ਕਦੇ ਸਾਡੇ ਲੋਕਾਂ ਨੇ ਸੋਚਿਆ ਵੀ ਨਹੀਂ।
ਕਿੰਨੇ ਟੈਂਕਰ ਭਰ ਕੇ, ਕਿੰਨੇ ਦੋਧੀ ਨੇ ਜਿਹੜੇ ਪਿੰਡਾਂ ਚੋਂ ਸ਼ਹਿਰ 'ਚ ਪਹੁੰਚਦੇ ਨੇ, ਪਿੰਡਾਂ 'ਚੋਂ ਦੁੱਧ ਸ਼ਹਿਰਾਂ 'ਚ ਆਉਂਦਾ, ਤਾਂ ਉਹ ਪੀ ਰਹੇ ਨੇ ਜਿਹੜੇ ਸ਼ਹਿਰੀ ਨੇ।
20 ਕੁ ਕਿਲੋ ਦੁੱਧ, 20 ਕੁ ਲੀਟਰ ਦੁੱਧ ਜੇ ਲੈ ਜਾਵੇ ਸਹੀ, ਉਹਦੇ ਉੱਤੇ 2 ਕੁਇੰਟਲ ਦੁੱਧ ਬਣਾ ਦਿੰਦੇ ਨੇ, ਐਨ ਐਂ ਲੱਗਦਾ ਵੀ ਅਸਲੀ ਦੁੱਧ ਹੈ। ਜਿਹੜੇ ਬਜ਼ੁਰਗ ਹੈਗੇ ਉਹਨਾਂ ਦੀਆਂ ਤਕਲੀਫਾਂ ਬਹੁਤ ਵਧੀਆਂ ਹੋਈਆਂ ਨੇ, ਯੂਰਿਕ ਐਸਿਡ ਵੱਧ ਰਿਹਾ ਹੈ, ਸ਼ੂਗਰ ਵੱਧ ਰਹੀ ਹੈ, ਕਿਉਂਕਿ ਜਿਹੜਾ ਦੁੱਧ ਮਿਲਾਵਟੀ ਆ ਰਿਹਾ ਹੈ ਉਹਦੇ ਵਿੱਚ ਕਈ ਤਰ੍ਹਾਂ ਦੇ ਕੈਮੀਕਲ ਪੈਂਦੇ ਨੇ। ਜੇ ਮੰਨ ਲਓ ਅਕਾਲੀਆਂ ਨੇ ਗਲਤ ਕਰਤਾ, ਕਾਂਗਰਸ ਸੁਧਾਰ ਦੇਵੇ, ਕਾਂਗਰਸ ਨੇ ਗਲਤ ਕਰਤਾ, ਆਪ ਸੁਧਾਰ ਦੇਵੇ। ਇਹ ਪਤਾ ਨਹੀਂ ਇਹਨਾਂ ਨੂੰ ਕੀ ਰੱਬ ਦੀ ਬਾਣ ਪੈ ਗਈ ਵੀ ਇਹਨਾਂ ਨੇ ਲੋਕਾਂ ਦਾ ਮਾੜਾ ਸੋਚਣਾ, ਆਪਣੀਆਂ ਜੇਬਾਂ ਭਰਦੀਆਂ ਨੇ। ਨਸ਼ੇ ਦੇ ਵਿਰੁੱਧ ਤਾਂ ਚੱਲਦਾ ਇਹਨਾਂ ਨੇ ਯੁੱਧ ਚਲਾਤਾ, ਇਹ ਮਿਲਾਵਟ ਦੇ ਵਿਰੁੱਧ ਯੁੱਧ ਕਦੋਂ ਚੱਲੂਗਾ? ਕੀ ਜਦੋਂ ਲੋਕ ਹੋਰ ਮਰ ਗਏ ਉਦੋਂ ਕਰਨਗੇ ਇਹ? ਉਦੋਂ ਜਾਗਣਗੇ ਪੋਲੀਟੀਸ਼ੀਅਨ? ਮੇਰਾ ਖਿਆਲ ਇਹਨਾਂ ਪੋਲੀਟੀਸ਼ੀਅਨਾਂ ਦਾ ਵੀ ਇਹ ਹਾਲ ਹੋਊਗਾ ਜਿਵੇਂ ਨੇਪਾਲ ਦੇ ਵਿੱਚ ਹੋਇਆ। ਇਹ ਹਰ ਸਾਲ ਹਰ ਦੀਵਾਲੀ ਦੇ ਉੱਤੇ ਲੱਖਾਂ ਕੁਇੰਟਲ ਮਠਿਆਈਆਂ ਖਾ ਜਾਂਦੇ ਨੇ। ਜਿਹੜੇ ਆਫੀਸਰ ਨੇ ਉਹਨਾਂ ਦੇ ਘਰੇ ਡੱਬੇ ਪਹੁੰਚਦੇ, ਪਤਾ ਨਹੀਂ ਇਸ ਕਰਕੇ ਉਹ ਚੁੱਪ ਕਰ ਜਾਂਦੇ ਨੇ।
ਤੁਹਾਨੂੰ ਕੀ ਲੱਗਦਾ, ਫੂਡ ਸੇਫਟੀ ਦੀਆਂ ਟੀਮਾਂ ਨੇ, ਫੂਡ ਸਪਲਾਈ ਦੀਆਂ ਟੀਮਾਂ ਨੇ, ਕਿਤੇ ਨਾ ਕਿਤੇ ਉਹ ਹੁਣ ਸੈਂਪਲਿੰਗ ਵੀ ਬਹੁਤ ਜ਼ੋਰਾਂ ਸ਼ੋਰਾਂ ਨਾਲ ਹੋਣੀ ਆ, ਤੁਹਾਨੂੰ ਕੀ ਲੱਗਦਾ ਉਹ ਸੈਂਪਲਿੰਗ ਸਹੀ ਨਹੀਂ ਹੁੰਦੀ?
ਸੈਂਪਲਿੰਗ ਤਾਂ ਸਹੀ ਹੁੰਦੀ ਹੈ, ਪਰ ਸੈਂਪਲਿੰਗ ਦੇ ਨਾਲ ਜਿਹੜਾ ਪੈਸਾ ਵਗ ਜਾਂਦਾ ਉਹ ਸੈਂਪਲਿੰਗ ਨੂੰ ਓਕੇ ਕਰ ਦਿੰਦਾ। ਆਹ ਹੁਣ ਤੁਸੀਂ ਪਨੀਰ ਦੀ ਉਦਾਹਰਨ ਲੈ ਲਓ। ਅੱਜ ਤੁਸੀਂ ਕਹੋ ਵੀ ਇੱਕ ਘੰਟੇ ਨੂੰ ਸਾਨੂੰ 10 ਕੁਇੰਟਲ ਪਨੀਰ ਚਾਹੀਦਾ, ਕਹਿਣਗੇ ਆ ਗਿਆ ਜੀ, 10 ਕੁਇੰਟਲ ਪਨੀਰ ਆ ਗਿਆ, ਉਹ ਰੇਟ 250 ਦੇ ਦਿਓ, ਕੋਈ ਗੱਲ ਨਹੀਂ। ਹੁਣ ਜੇ ਅਸਲੀ ਮੱਝ ਦਾ, ਅਸਲੀ ਗਾਂ ਦਾ ਤੁਸੀਂ ਪਨੀਰ ਕਢਾਉਣਾ ਹੈ, ਉਹ 400-450 ਤੋਂ ਘੱਟ ਨਹੀਂ ਪੈਂਦਾ। ਇਹ 250 ਵਾਲਾ ਕਿੱਥੋਂ ਆ ਜਾਂਦਾ? ਆਹ ਗੋਲ ਗੱਪੇ ਵਾਲਿਆਂ ਨੂੰ ਲੈ ਲਓ, ਆਹ KFC ਵਾਲੇ ਪਟਿਆਲੇ ਫੜੇ ਆ, ਉੱਥੇ ਵੀ ਕੁੱਤਾ ਮਾਰ ਕੇ ਰੱਖਿਆ ਹੋਇਆ ਸੀਗਾ। ਆਹ ਹਾਲਤ ਆ ਸਾਡੇ DC ਸਾਹਿਬ ਆਰਾਮ ਨਾਲ ਬੈਠੇ ਨੇ, ਲੱਖ ਸਵਾ ਲੱਖ ਰੁਪਇਆ ਤਨਖਾਹ ਮਿਲਦੀ ਹੈ, ਕੋਠੀ ਮਿਲੀ ਹੋਈ ਹੈ, ਗਨਮੈਨ ਮਿਲੇ ਹੋਏ ਨੇ, ਕੋਈ ਉਹਨਾਂ ਨੂੰ ਉਹ ADC ਨਹੀਂ ਕਹਿ ਸਕਦਾ ਕਿਉਂਕਿ ਉਹ ਸਾਹਿਬ ਬਣ ਗਏ ਹੈਗੇ, ਉਹ ਨੌਕਰ। ਕਿਉਂਕਿ ਪੋਲੀਟੀਸ਼ੀਅਨਾਂ ਦੇ ਇਹ ਇੱਕ ਤਰ੍ਹਾਂ ਦੇ ਦੱਲੇ ਲੋਕ ਰੱਖੇ ਨੇ, ਸਿੱਧੇ ਸ਼ਬਦਾਂ 'ਚ ਮੈਂ ਕਹਿ ਕਿਉਂਕਿ ਪੋਲੀਟੀਸ਼ੀਅਨ ਆਪ ਕਰਪਟ ਨੇ, ਉਹਨਾਂ ਦੇ ਨਾਲ ਆਪਦੇ ਇਹ ਲੋਕ ਵੀ ਕਰਪਟ ਕਰ ਲਏ। ਭਗਵੰਤ ਮਾਨ ਸਾਹਿਬ ਜਿੱਥੇ ਨਸ਼ਿਆਂ ਵਿਰੁੱਧ ਯੁੱਧ ਛੇੜਿਆ, ਇਹ ਮਿਠਾਈ ਵਿਰੁੱਧ ਵੀ ਯੁੱਧ ਛੇੜ ਲਓ, ਸ਼ਾਇਦ ਤੁਹਾਡੇ ਹੁੰਦੇ ਕੋਈ ਭਲਾ ਹੋ ਜੇ, ਪਰ ਆਸ ਤਾਂ ਤੁਹਾਤੋਂ ਹੈ ਨਹੀਂ। ਬਹੁਤ ਲੁੱਟ ਲਏ ਲੋਕ, ਬਹੁਤ ਖੱਜਲ ਖੁਆਰ ਕਰ ਲਏ, ਉਹ ਕਦੇ ਤਾਂ ਸਬਰ ਕਰ ਲਓ, ਕਦੇ ਤਾਂ ਤੁਹਾਡਾ ਢਿੱਡ ਭਰ ਜਾਣਾ ਚਾਹੀਦਾ। ਜਿਹੜੀ ਇੰਨਾ ਖੋਆ ਬਣਨਾ ਹੈ, ਇੰਨੀ ਮਿਠਾਈ ਬਣਨੀ ਹੈ, ਉਹ ਕਿੱਥੋਂ ਬਣਦੀ ਹੈ? ਉਹ ਸਾਰੀ ਨਕਲੀ ਹੈ।
ਨਾ ਚਾਹ ਪੀਓ ਯਾਰ, ਛੱਡ ਦਿਓ ਚਾਹ ਨੂੰ, ਚਾਹ ਪੀਣ ਮਰਦੇ ਆ, ਕੱਲੀ ਚਾਹ ਪੀ ਲਓ, ਦੁੱਧ ਨਾ ਪਾਓ ਚ, ਮਾਰੂ ਚਾਹ ਪੀ ਲਓ, ਠੀਕ ਹੈ ਜੀ। ਕਾਲੀ ਚਾਹ ਪੀ ਲਓ ਤਾਂ ਵੀ ਸਰਦਾ ਹੈ, ਨਿੰਬੂ ਪਾ ਕੇ ਪੀ ਲਓ, ਨਿੰਬੂ ਦਾ ਕੋਈ ਉਹ ਨਹੀਂ, ਤਾਂ ਵੀ ਸਰ ਸਕਦਾ ਹੈ। ਪਹਿਲਾਂ ਤਾਂ ਉਹਨਾਂ ਦੇ ਮਠਿਆਈ ਬਣਾਉਣ ਵਾਲੀ ਜਗ੍ਹਾ ਹੀ ਦੇਖ ਲਓ, ਕਿੰਨੇ ਤਾਂ ਉੱਥੇ ਚੂਹੇ ਫਿਰਦੇ ਹੋਣੇ, ਉੱਥੇ ਮੱਖੀਆਂ ਭਿਣਕਦੀਆਂ ਹੋਣੀਆਂ। ਇਹਨਾਂ ਨੇ ਦੀਵਾਲੀ ਤੋਂ 5-4 ਦਿਨ ਪਹਿਲਾਂ ਲੱਖਾਂ ਕੁਆਂਟਲ, ਹਜ਼ਾਰਾਂ ਕੁਆਂਟਲ ਦੇ ਹਿਸਾਬ ਨਾਲ ਆਪਦੀ ਆਪਦੀ ਮਠਿਆਈ ਬਣਾ ਕੇ ਰੱਖਦੇ ਨੇ। ਦੀਵਾਲੀ ਵਾਲੇ ਦਿਨ ਤਾਂ ਸਿਰਫ ਇਹ ਵਰਤਾਉਣ ਦੇ ਹੁੰਦੇ ਨੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਤਿਉਹਾਰਾਂ ਦੇ ਦਿਨ ਚੱਲ ਰਹੇ ਹਨ ਅਤੇ ਲਗਾਤਾਰ ਸ਼ਹਿਰਾਂ ਦੇ ਵਿੱਚ ਮਠਿਆਈ
ਲੱਗਦਾ ਵੀ ਅਸਲੀ ਦੁੱਧ ਹੈ। ਹੁਣ ਵਿਚਾਰਿਆਂ ਨੂੰ, ਸ਼ਹਿਰ ਵਾਲਿਆਂ ਨੂੰ ਪਤਾ ਹੈ ਨਹੀਂ ਵੀ ਅਸਲੀ ਹੈ। ਹੁਣ ਤਾਂ ਖੈਰ ਦੁੱਧ ਦਾ ਕਿਸੇ ਨੂੰ ਵੀ ਪਤਾ, ਪਰ ਮੈਂ ਜ਼ਿਆਦਾ ਨਲਾਇਕੀ ਸਾਡੇ ਲੋਕਾਂ ਦੀ ਸਮਝਦਾ, ਜਿੱਥੇ ਅਸੀਂ ਵਧੀਆ ਸਕੂਲਾਂ 'ਚ ਬੱਚੇ ਪੜ੍ਹਾਉਂਦੇ ਹਾਂ, ਇੰਨਾ ਪੈਸਾ ਖਰਚ ਕੇ ਉਹਨਾਂ ਨੂੰ ਕੋਸ਼ਿਸ਼ ਕਰਦੇ ਆ ਵੀ ਇਹਦੀ ਪੜ੍ਹਾਈ ਵਧੀਆ ਹੋ ਜੇ, ਜਦੋਂ ਬਿਮਾਰ ਹੁੰਦੇ ਨੇ ਵਧੀਆ ਡਾਕਟਰ ਕੋਲੇ ਲੈ ਕੇ ਜਾਂਦੇ ਹਾਂ। ਮੈਨੂੰ ਸਮਝ ਨਹੀਂ ਆ ਰਹੀ ਵੀ ਸਾਡੇ ਲੋਕਾਂ ਦੀ ਬੁੱਧੀ ਦਿਨ ਪਰ ਦਿਨ ਕਿੱਥੇ ਗਈ ਕਿ ਉਹ ਇੱਥੇ ਆ ਕੇ ਵਧੀਆ ਚੀਜ਼ ਕਿਉਂ ਨਹੀਂ ਦੇਖਦੇ। ਵੀ ਜਾਂ ਤਾਂ ਤੁਸੀਂ 5-7 ਬੰਦੇ ਇਕੱਠੇ ਹੋ ਕੇ ਮੱਝਾਂ ਰੱਖ ਲਓ, ਉਹਦਾ ਦੁੱਧ ਪੀਓ, ਵੀ ਆਹ ਮਿਲਾਵਟ ਵਾਲਾ ਦੁੱਧ ਆਪਦੇ ਬੱਚਿਆਂ ਨੂੰ ਤੁਸੀਂ ਬਿਮਾਰੀਆਂ ਸੇੜ ਰਹੇ ਹੋ, ਰੋਗ ਸੇੜ ਰਹੇ ਹੋ। ਇਸੇ ਕਰਕੇ ਜਿਹੜੀ ਉਮਰ ਹੈ ਉਹਦੀ ਐਵਰੇਜ 50-60 ਸਾਲ ਰਹਿ ਗਈ। ਜਿਹੜੇ ਬਜ਼ੁਰਗ ਹੈਗੇ ਉਹਨਾਂ ਦੀਆਂ ਤਕਲੀਫਾਂ ਬਹੁਤ ਵਧੀਆਂ ਹੋਈਆਂ ਨੇ, ਯੂਰਿਕ ਐਸਿਡ ਵੱਧ ਰਿਹਾ ਹੈ, ਸ਼ੂਗਰ ਵੱਧ ਰਹੀ ਹੈ, ਕਿਉਂਕਿ ਜਿਹੜਾ ਦੁੱਧ ਮਿਲਾਵਟੀ ਆ ਰਿਹਾ ਹੈ ਉਹਦੇ ਵਿੱਚ ਕਈ ਤਰ੍ਹਾਂ ਦੇ ਕੈਮੀਕਲ ਪੈਂਦੇ ਨੇ। ਔਰ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜਿਆਂ ਨੂੰ ਅਸੀਂ ਹਰ ਸਾਲ ਵੋਟਾਂ ਪਾਉਂਦੇ ਹਾਂ, ਉਹ ਸਰਕਾਰ ਦੀ ਵੀ ਬਣਦੀ ਹੈ। ਉਹ ਚਾਹੇ ਕਿਸੇ, ਮੈਂ ਨਹੀਂ ਕਹਿੰਦਾ ਵੀ ਆਪ ਵਾਲੇ ਨੇ, ਉਹ ਅਕਾਲੀ ਦਲ ਵਾਲੇ ਵੀ ਉਨੇ ਜ਼ਿੰਮੇਵਾਰ ਨੇ, ਕਾਂਗਰਸ ਵੀ ਉਨੀ ਜ਼ਿੰਮੇਵਾਰ ਹੈ ਅਤੇ ਆਪ ਵਾਲੇ ਵੀ ਉਨੇ ਜ਼ਿੰਮੇਵਾਰ ਨੇ। ਪਰ ਮੈਨੂੰ ਇਹ ਨਹੀਂ ਸਮਝ ਆ ਰਹੀ ਵੀ ਇੱਕ ਪਾਰਟੀ ਗਲਤ ਕੰਮ ਕਰ ਗਈ ਤਾਂ ਦੂਜੀ ਪਾਰਟੀ ਨੂੰ ਸੁਧਾਰਦੀ ਕਿਉਂ ਨਹੀਂ? ਜੇ ਮੰਨ ਲਓ ਅਕਾਲੀਆਂ ਨੇ ਗਲਤ ਕਰਤਾ, ਕਾਂਗਰਸ ਸੁਧਾਰ ਦੇਵੇ, ਕਾਂਗਰਸ ਨੇ ਗਲਤ ਕਰਤਾ, ਆਪ ਸੁਧਾਰ ਦੇਵੇ। ਇਹ ਪਤਾ ਨਹੀਂ ਇਹਨਾਂ ਨੂੰ ਕੀ ਰੱਬ ਦੀ ਬਾਣ ਪੈ ਗਈ ਵੀ ਇਹਨਾਂ ਨੇ ਲੋਕਾਂ ਦਾ ਮਾੜਾ ਸੋਚਣਾ, ਆਪਣੀਆਂ ਜੇਬਾਂ ਭਰਦੀਆਂ ਨੇ। ਹੁਣ ਜਿਹੜੇ ਇਹਨਾਂ ਨੇ ਆਫੀਸਰ ਲਾਏ ਹੋਏ ਨੇ, ਐਸਡੀਐਮ ਬੈਠਾ ਹੈ, ਹਸਪੀਟਲ 'ਚ ਡਾਕਟਰ ਬੈਠੇ ਨੇ ਐਸਐਮਓ, ਅਤੇ ਖਾਦ ਖੁਰਾਕ ਵਾਲਾ ਹੈਗਾ ਅਤੇ ਡੀਐਸਪੀ ਬੈਠੇ ਆ। ਹੁਣ ਨਸ਼ੇ ਦੇ ਵਿਰੁੱਧ ਤਾਂ ਚੱਲਦਾ ਇਹਨਾਂ ਨੇ ਯੁੱਧ ਚਲਾਤਾ, ਇਹ ਮਿਲਾਵਟ ਦੇ ਵਿਰੁੱਧ ਯੁੱਧ ਕਦੋਂ ਚੱਲੂਗਾ? ਕੀ ਜਦੋਂ ਲੋਕ ਹੋਰ ਮਰ ਗਏ ਉਦੋਂ ਕਰ ਦੇਣਗੇ ਇਹ? ਉਦੋਂ ਜਾਗਣਗੇ ਪੋਲੀਟੀਸ਼ਨ? ਇਹਨਾਂ ਮੇਰਾ ਖਿਆਲ ਇਹਨਾਂ ਪੋਲੀਟੀਸ਼ਨਾਂ ਦਾ ਵੀ ਇਹ ਹਾਲ ਹੋਊਗਾ ਜਿਵੇਂ ਨੇਪਾਲ ਦੇ ਵਿੱਚ ਹੋਇਆ। ਇਹ ਇਕੱਲੇ ਪੋਲੀਟੀਸ਼ਨਾਂ ਦਾ ਨਹੀਂ, ਮੈਂ ਬੇਨਤੀ ਕਰਦਾ ਵੀ ਇਹ ਹਾਲਤ ਪੰਜਾਬ ਦੇ ਨਾ ਹੋਣ, ਭਾਰਤ ਦੇ ਨਾ ਹੋਣ। ਇਹ ਹੁਣ ਹੀ ਇਹਨਾਂ ਲੋਕਾਂ ਨੂੰ ਸਮਝ ਆਉਣਾ ਚਾਹੀਦਾ ਵੀ ਮਿਲਾਵਟਖੋਰੀ ਉੱਤੇ ਅਸੀਂ ਸਭ ਤੋਂ ਪਹਿਲਾਂ ਨੱਥ ਪਾਈਏ, ਪਰ ਇਹ ਨੱਥ ਪਾਉਂਦੇ ਨਹੀਂ। ਹਰ ਸਾਲ ਹਰ ਦੀਵਾਲੀ ਦੇ ਉੱਤੇ ਲੱਖਾਂ ਕੁਇੰਟਲ ਮਠਿਆਈਆਂ ਖਾ ਜਾਂਦੇ ਨੇ। ਜਿਹੜੇ ਆਫੀਸਰ ਨੇ ਉਹਨਾਂ ਦੇ ਘਰੇ ਡੱਬੇ ਪਹੁੰਚਦੇ, ਪਤਾ ਨਹੀਂ ਇਸ ਕਰਕੇ ਉਹ ਚੁੱਪ ਕਰ ਜਾਂਦੇ ਨੇ। ਔਰ ਇਹਨਾਂ ਦੇ ਪੋਲੀਟੀਸ਼ੀਅਨਾਂ ਦੇ ਲੈ ਲਓ, ਆਫੀਸਰ ਸਾਹਿਬਾਨ ਦੇ ਲੈ ਲਓ, ਇੱਕ ਚੰਡੀਗੜ੍ਹ ਤੋਂ ਸਪੈਸ਼ਲ ਸਕੁਐਡ ਛੱਡ ਦਿਓ, ਇਹਨਾਂ ਦੇ ਦਫ਼ਤਰ ਛਾਪਾ ਮਾਰੋ, ਡੱਬੇ ਹਜ਼ਾਰਾਂ 'ਚ ਮਿਲ ਜਾਣਗੇ।
ਨਹੀਂ, ਤੁਹਾਨੂੰ ਕੀ ਲੱਗਦਾ ਫੂਡ ਸੇਫਟੀ ਦੀਆਂ ਟੀਮਾਂ ਨੇ, ਫੂਡ ਸਪਲਾਈ ਦੀਆਂ ਟੀਮਾਂ ਨੇ, ਕਿਤੇ ਨਾ ਕਿਤੇ ਉਹ ਹੁਣ ਸੈਂਪਲਿੰਗ ਵੀ ਬਹੁਤ ਜ਼ੋਰਾਂ ਸ਼ੋਰਾਂ ਨਾਲ ਹੋਣੀ ਆ। ਤੁਹਾਨੂੰ ਕੀ ਲੱਗਦਾ, ਉਹ ਸੈਂਪਲਿੰਗ ਸਹੀ ਨਹੀਂ ਹੁੰਦੀ? ਜਦੋਂ ਉੱਥੇ ਆ ਕੇ ਉਹਨਾਂ ਨੇ ਸੈਂਪਲ ਚੈੱਕ ਕਰਨਾ ਵੀ ਕਿ ਤੁਹਾਡਾ ਖੋਆ ਕਿਵੇਂ ਦਾ ਜੀ, ਉਹ ਚੋਂ ਸੈਂਪਲ ਲੈਣੇ ਨੇ, ਉਸ ਤੋਂ ਬਾਅਦ ਜਿਹੜਾ ਉਹਦਾ ਰਿਜ਼ਲਟ ਆ ਉਹ ਕਾਫੀ ਲੈਬ ਚੋਂ ਕਾਫੀ ਸਮੇਂ ਬਾਅਦ ਆਉਂਦਾ। ਕੀ ਲੱਗਦਾ, ਉਹ ਸੈਂਪਲਿੰਗ ਸਹੀ ਹੁੰਦੀ ਹੈ ਜਾਂ ਨਹੀਂ ਹੁੰਦੀ?
ਸੈਂਪਲਿੰਗ ਤਾਂ ਸਹੀ ਹੁੰਦੀ ਹੈ, ਪਰ ਸੈਂਪਲਿੰਗ ਦੇ ਨਾਲ ਜਿਹੜਾ ਪੈਸਾ ਵਗ ਜਾਂਦਾ, ਉਹ ਸੈਂਪਲਿੰਗ ਨੂੰ ਓਕੇ ਕਰ ਦਿੰਦਾ। ਸਾਡੇ ਆ ਹੁਣ ਤੁਸੀਂ ਪਨੀਰ ਦੀ ਉਦਾਹਰਨ ਲੈ ਲਓ। ਅੱਜ ਤੁਸੀਂ ਕਹੋ ਵੀ ਇੱਕ ਘੰਟੇ ਨੂੰ ਸਾਨੂੰ 10 ਕੁਇੰਟਲ ਪਨੀਰ ਚਾਹੀਦਾ, ਕਹਿਣਗੇ ਆ ਗਿਆ ਜੀ, 10 ਕੁਇੰਟਲ ਪਨੀਰ ਆ ਗਿਆ, ਉਹ ਰੇਟ 250 ਦੇ ਦਿਓ, ਕੋਈ ਗੱਲ ਨਹੀਂ। ਹੁਣ ਜੇ ਅਸਲੀ ਮੱਝ ਦਾ, ਅਸਲੀ ਗਾਂ ਦਾ ਤੁਸੀਂ ਪਨੀਰ ਕਢਾਉਣਾ ਹੈ, ਉਹ 400, 450 ਤੋਂ ਘੱਟ ਨਹੀਂ ਪੈਂਦਾ। ਇਹ 250 ਵਾਲਾ ਕਿੱਥੋਂ ਆ ਜਾਂਦਾ?
ਜਿਵੇਂ ਦੇ ਰੇਟ ਨੇ ਹੁਣ।
ਹਾਂ ਬਿਲਕੁਲ, ਜਿਵੇਂ ਦੇ ਰੇਟ ਨੇ, 70 75 ਰੁਪਏ ਲੀਟਰ ਦੁੱਧ ਮਿਲਦਾ ਮੱਝ ਦਾ ਵਧੀਆ, 55 60 ਰੁਪਏ ਗਾਂ ਦਾ ਦੁੱਧ ਮਿਲ ਜਾਂਦਾ। ਪਰ ਇਹਦੇ ਵਿੱਚੋਂ ਜੇ ਤੁਸੀਂ ਪਨੀਰ ਕੱਢੋਗੇ, ਉਹ 250 ਨੂੰ ਕਿੱਥੋਂ ਵੇਚ ਲਓਗੇ ਤੁਸੀਂ? ਪਰ ਇਹਨਾਂ ਨੂੰ ਆਰਡਰ ਦੇ ਕੇ ਦੇਖੋ। ਹੁਣ ਸਾਡੇ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਮੈਡੀਕਲ ਲਾਈਨ ਦੀ ਵੱਧ ਜ਼ਿੰਮੇਵਾਰੀ ਬਣਦੀ ਹੈ। ਉਹਨਾਂ ਨੂੰ ਸਮਝ ਹੈ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਿੱਥੋਂ ਹੁੰਦਾ ਹੈ। ਖਿਲਵਾੜ ਹੁੰਦਾ ਸਾਡੇ ਸਟਰੀਟ ਫੂਡ ਤੋਂ ਵੀ ਖਿਲਵਾੜ ਹੋ ਰਿਹਾ। ਇਹ ਤਾਂ ਦੀਵਾਲੀ ਦਾ ਛੱਡੋ, ਰੋਜ਼ ਹੀ ਸਾਡੇ ਲੋਕ ਤਾਂ ਨਜਾਇਜ਼ ਚੀਜ਼ਾਂ ਖਾਂਦੇ ਨੇ। ਆਹ ਗੋਲ ਗੱਪੇ ਵਾਲਿਆਂ ਨੂੰ ਲੈ ਲਓ, ਆਹ KFC ਵਾਲੇ ਪਟਿਆਲੇ ਫੜਿਆ, ਉੱਥੇ ਵੀ ਕੁੱਤਾ ਮਾਰ ਕੇ ਰੱਖਿਆ ਹੋਇਆ ਸੀਗਾ। ਆਹ ਹਾਲਤ ਆ ਸਾਡੇ DC ਸਾਹਿਬ ਆਰਾਮ ਨਾਲ ਬੈਠੇ ਨੇ, ਲੱਖ ਸਵਾ ਲੱਖ ਰੁਪਇਆ ਤਨਖਾਹ ਮਿਲਦੀ ਹੈ, ਕੋਠੀ ਮਿਲੀ ਹੋਈ ਹੈ, ਗਨਮੈਨ ਮਿਲੇ ਹੋਏ ਨੇ, ਕੋਈ ਉਹਨਾਂ ਨੂੰ ਉਹ ADC ਨਹੀਂ ਕਹਿ ਸਕਦਾ, ਕਿਉਂਕਿ ਉਹ ਸਾਹਿਬ ਬਣ ਗਏ ਹੈਗੇ, ਉਹ ਨੌਕਰ। ਇਹ ਨੌਕਰ ਜਦੋਂ ਤੱਕ ਸਾਹਿਬ ਬਣੇ ਰਹਿਣਗੇ ਤਾਂ ਤੁਸੀਂ ਇੱਥੇ ਭਲਾ ਨਾ ਮਾਣੋ। ਇਹ ਪੋਲੀਟੀਸ਼ਨ ਨੇ ਇਹਨਾਂ ਨੂੰ ਸਾਹਿਬ ਬਣਾਤਾ, ਕਿਉਂਕਿ ਪੋਲੀਟੀਸ਼ੀਅਨਾਂ ਦੇ ਇਹ ਇੱਕ ਤਰ੍ਹਾਂ ਦੇ ਦੱਲੇ ਲੋਕ ਰੱਖੇ ਨੇ, ਸਿੱਧੇ ਸ਼ਬਦਾਂ 'ਚ ਮੈਂ ਕਹਿਦਾ, ਕਿਉਂਕਿ ਪੋਲੀਟੀਸ਼ਨ ਆਪ ਕਰਪਟ ਨੇ, ਉਹਨਾਂ ਦੇ ਨਾਲ ਆਪਦੇ ਇਹ ਲੋਕ ਵੀ ਕਰਪਟ ਕਰ ਲਏ। ਇਹ ਸਮਾਜ ਦਾ ਭਲਾ ਹੋਣਾ ਮੈਨੂੰ ਮੁਸ਼ਕਲ ਲੱਗਦਾ ਹੈ। ਜੇ ਕੋਈ ਬੱਚਾ ਅੱਜ ਮੇਰੀ ਗੱਲ ਸੁਣਦਾ ਹੈ, ਜਿਹੜਾ 8ਵੀਂ 10ਵੀਂ 'ਚ ਪੜ੍ਹਦਾ, ਜੇ ਉਹ ਆਪਦੇ ਦਿਮਾਗ 'ਚ ਪਾ ਲੈਂਦਾ ਹੈ, ਪਹਿਲਾਂ ਤਾਂ ਆਪਦੇ ਮਾਂ-ਬਾਪ ਨੂੰ ਟੋਕੇ ਵੀ ਮਾਂ, ਮੈਂ ਐਤਕੀ ਮਠਿਆਈ ਨਹੀਂ ਖਾਣੀ। ਉਹ ਬੱਚਾ ਹੀ ਸਟੈਂਡ ਲੈ ਲਵੇ, ਕਿਉਂ ਮਾਂ-ਬਾਪ ਨੇ ਤਾਂ ਲੈਣਾ ਨਹੀਂ, ਇਹਨਾਂ ਤਾਂ ਵੋਟਾਂ ਰਲ ਮਿਲ ਕੇ ਪਾ ਦੇਣੀਆਂ ਨੇ, ਧਾਰਮਿਕ ਪੱਖੋਂ ਪਾ ਦੇਣੀਆਂ, ਆਹ ਸਾਡੀ ਪਾਰਟੀ ਆ, ਉਹ ਸਾਡੀ ਪਾਰਟੀ ਹੈ, ਇਸ ਪੱਖੋਂ ਵੋਟਾਂ ਪਾ ਕੇ ਰਾਜਨੀਤਿਕ ਲੋਕ ਮਾੜੇ ਲੈ ਕੇ ਆ ਜਾਂਦੇ ਨੇ। ਇਹ ਬੱਚਿਆਂ ਨੂੰ ਚਾਹੀਦਾ ਹੈ, 10ਵੀਂ ਕਲਾਸ ਦਾ ਬੱਚਾ ਅੱਜ ਬਹੁਤ ਹੀ ਸਿਆਣਾ ਹੈ, ਸਮਝਦਾਰ ਹੈ, ਪੜ੍ਹੇ ਲਿਖੇ ਨੇ, ਨੈੱਟ ਦੇਖਦੇ ਨੇ, ਉਹ ਸੌਹਾਂ ਖਾ ਲੈਣ ਬੱਚੇ ਵੀ ਅਸੀਂ ਆਹ ਕੰਮ ਨਹੀਂ ਕਰਨਾ, ਅਸੀਂ ਮਠਿਆਈ ਦੀਵਾਲੀ ਨੂੰ ਨਹੀਂ ਖਾਣੀ। ਅਤੇ ਨਾਲ ਦੀ ਨਾਲ ਮੈਂ ਬੇਨਤੀ ਕਰਦਾ ਸਰਕਾਰ ਨੂੰ, ਭਗਵੰਤ ਮਾਨ ਸਾਹਿਬ, ਜਿੱਥੇ ਨਸ਼ਿਆਂ ਵਿਰੁੱਧ ਯੁੱਧ ਛੇੜਿਆ, ਇਹ ਮਠਿਆਈ ਵਿਰੁੱਧ ਵੀ ਯੁੱਧ ਛੇੜ ਲਓ, ਸ਼ਾਇਦ ਤੁਹਾਡੇ ਹੁੰਦੇ ਕੋਈ ਭਲਾ ਹੋ ਜੇ, ਪਰ ਆਸ ਤਾਂ ਤੁਹਾਤੋਂ ਹੈ ਨਹੀਂ।
ਪਰ ਸ਼ਾਇਦ ਕਿਹਾ ਮੈਂ, ਸ਼ਾਇਦ ਤੁਸੀਂ ਕਰ ਦੋ। ਔਰ ਮੈਂ ਆਉਣ ਵਾਲੇ ਪੋਲੀਟੀਸ਼ਨ ਜਿਹੜੇ ਵੀ ਹੈਗੇ, ਉਹਨਾਂ ਨੂੰ ਬੇਨਤੀ ਕਰਦਾ, ਤੁਸੀਂ ਬਹੁਤ ਬੇਈਮਾਨੀਆਂ ਕਰ ਲਈਆਂ, ਬਹੁਤ ਲੁੱਟ ਲਏ ਲੋਕ, ਬਹੁਤ ਖੱਜਲ ਖੁਆਲ ਕਰ ਲਏ। ਉਹ ਕਦੇ ਤਾਂ ਸਬਰ ਕਰ ਲਓ, ਕਦੇ ਤਾਂ ਤੁਹਾਡਾ ਢਿੱਡ ਭਰ ਜਾਣਾ ਚਾਹੀਦਾ। ਹੁਣ ਤਾਂ ਆ ਜਾਓ ਲੋਕਾਂ ਦੀ ਸੇਵਾ ਕਰਨ ਵਾਸਤੇ।
ਵੈਸੇ ਖੱਟੜ ਸਾਹਿਬ, ਤੁਹਾਨੂੰ ਕਿੰਨਾ ਕੁ ਲੱਗਦਾ ਕਿ ਪੈਦਾਵਾਰ, ਜੇ ਦੁੱਧ ਦੀ ਗੱਲ ਕਰੀਏ ਆਪਾਂ, ਪੈਦਾਵਾਰ ਤੇ ਖਪਤ 'ਚ ਕਿੰਨਾ ਕੁ ਫਰਕ ਆ ਆਪਸ ਵਿੱਚ?
ਦੇਖੋ, ਮੈਂ ਕਹਿ ਰਿਹਾ ਵੀ ਜੇ 10-15 ਹਜ਼ਾਰ ਆਪਾਂ ਮੱਝ ਗਾਵਾਂ ਲੈ ਲਈਏ, ਇੱਕ ਗਾਂ ਦੇ ਮੱਝ ਦੇ ਉੱਤੋਂ 5000 ਦੀ ਐਵਰੇਜ, 5 ਲੀਟਰ ਦੀ ਐਵਰੇਜ ਲਾ ਲਈਏ ਤਾਂ 75,000 ਲੀਟਰ ਦੁੱਧ ਬਣਦਾ। ਆਬਾਦੀ ਸਾਡੀ 1.5 ਲੱਖ ਦੀ ਹੈ। ਪਹਿਲਾਂ ਤਾਂ ਉਹੀ ਨਹੀਂ ਪੂਰਾ ਹੋਣਾ, ਚਾਹ ਜੋਗਰਾ ਨਹੀਂ ਪੂਰਾ, ਇਹ ਮਠਿਆਈਆਂ ਕਿੱਥੋਂ ਆ ਜਾਂਦੀਆਂ ਫਿਰ? ਜਿਹੜੀ ਇੰਨਾ ਖੋਆ ਬਣਨਾ ਹੈ, ਇੰਨੀ ਮਠਿਆਈ ਬਣਨੀ ਹੈ, ਉਹ ਕਿੱਥੋਂ ਬਣਦੀ ਹੈ? ਉਹ ਸਾਰੀ ਨਕਲੀ ਹੈ, ਉਹ ਸਾਡੇ ਲੋਕ ਹੀ ਬਰਬਾਦ ਹੋਣਗੇ।
ਪਰ ਆਪਣੇ ਲੋਕ ਕਰਨ ਵੀ ਕੀ ਜੀ, ਉਹ ਪੈਸੇ ਦੇ ਰਹੇ ਨੇ, ਪੈਸਾ ਖਰਚ ਕਰ ਰਹੇ ਨੇ ਕਿ ਸਾਨੂੰ ਦੁੱਧ ਵਧੀਆ ਮਿਲੇ। ਉਹ ਤਾਂ ਕੋਸ਼ਿਸ਼ ਕਰ ਰਹੇ ਨੇ ਵੀ ਪਿੰਡੋਂ ਦੁੱਧ ਮੰਗਾਓ, ਵੀ ਆਹ ਦੋਝੀ ਪਿੰਡ ਚੋਂ ਆਉਂਦਾ, ਇਹ ਤੋਂ ਦੁੱਧ ਲਵਾਂਗੇ ਤਾਂ ਕਿ ਸਾਡੇ ਪਰਿਵਾਰ ਨੂੰ ਕੋਈ ਮਾੜੀ ਚੀਜ਼ ਨਾ ਅਸੀਂ ਪੀ ਸਕੀਏ, ਵੀ ਵਧੀਆ ਲਈਏ। ਹਰੇਕ ਕਹਿੰਦਾ ਕਿ ਸਾਨੂੰ ਸ਼ੁੱਧ ਮਿਲੇ ਜੀ।
ਇਹ ਭੁਲੇਖੇ 'ਚ ਨੇ ਉਹ ਵੀ। ਜਿਹੜੇ ਪਿੰਡਾਂ 'ਚੋਂ ਅੱਜ ਤੋਂ 20 ਸਾਲ ਪਹਿਲਾਂ ਦੁੱਧ ਆਉਂਦਾ ਸੀ, ਉਹ ਵਾਕਈ ਸਾਫ਼ ਸੁਥਰਾ ਦੁੱਧ ਸੀ। ਸਿਰਫ ਪਿੰਡਾਂ ਵਾਲਿਆਂ 'ਚ ਇੰਨੀ ਬੇਈਮਾਨੀ ਤਾਂ ਆ ਗਈ ਸੀ ਉਦੋਂ ਵੀ ਕਿ ਪਾਣੀ ਰਲਾਉਣ ਲੱਗ ਗਏ ਸੀ। ਪਰ ਇਹ ਜਿਹੜਾ ਕੈਮੀਕਲ ਵਾਲਾ ਸਿਸਟਮ ਹੈ, ਇਹ ਤਾਂ ਪਿਛਲੇ 10 ਸਾਲ ਤੋਂ ਸ਼ੁਰੂ ਹੋਇਆ। ਇਹ ਪਿਛਲੇ 10 ਸਾਲਾਂ ਦੇ ਵਿੱਚੋਂ ਸਾਡੀ ਕਿਸੇ ਸਰਕਾਰ ਨੇ ਨਹੀਂ ਸੁਣੀ ਲੋਕਾਂ ਦੀ ਵੀ ਅਸੀਂ ਇਹ ਕੈਮੀਕਲ ਦੇ ਦੁੱਧ ਨੂੰ, ਸਿੰਥੈਟਿਕ ਦੁੱਧ 'ਤੇ ਅਸੀਂ ਠੱਲ ਪਾ ਲਈਏ। ਇਹ ਤਾਂ ਮਤਲਬ ਨਸ਼ਿਆਂ ਨਾਲ ਤਾਂ ਸਾਡੇ ਲੋਕ ਮਰਦੇ ਨੇ। ਮੇਰਾ ਖਿਆਲ ਹੈ ਜੇ ਸਿੰਥੈਟਿਕ ਦੁੱਧ ਦਾ, ਸਿੰਥੈਟਿਕ ਮਠਿਆਈਆਂ ਦਾ ਕੰਮ, ਇਹਦੇ ਨਾਲ ਇੱਕ ਮਹਾਂਮਾਰੀ ਉਹ ਚੱਲ ਪੈਣੀ ਹੈ, ਲੋਕਾਂ ਸਿਵਿਆਂ 'ਚ ਥਾਂ ਨਹੀਂ ਲੱਭਣੀ ਲਾਸ਼ਾਂ ਫੂਕਣ ਦੀ। ਇਹ ਹਾਲਤ ਸਾਡੇ ਸਮਾਜ ਦਾ ਹੋਣ ਵਾਲਾ ਹੈ। ਸਾਡੇ ਸਮਾਜ ਨੂੰ ਨਾ ਚਾਹ ਪੀਓ ਯਾਰ, ਛੱਡ ਦਿਓ ਚਾਹ ਨੂੰ, ਚਾਹ ਪੀਣ ਮਰਦੇ ਹਾਂ, ਕੱਲੀ ਚਾਹ ਪੀ ਲਓ, ਦੁੱਧ ਨਾ ਪਾਓ ਉਹ 'ਚ, ਮਾਰੂ ਚਾਹ ਪੀ ਲਓ, ਠੀਕ ਹੈ ਜੀ, ਕਾਲੀ ਚਾਹ ਪੀ ਲਓ ਤਾਂ ਵੀ ਸਰਦਾ ਹੈ, ਨਿੰਬੂ ਪਾ ਕੇ ਪੀ ਲਓ, ਨਿੰਬੂ ਦਾ ਕੋਈ ਉਹ ਨਹੀਂ, ਤਾਂ ਵੀ ਸਰ ਸਕਦਾ ਹੈ। ਇਹ ਤਾਂ ਲੋਕਾਂ ਨੂੰ ਆਪ ਸਮਝਣਾ ਚਾਹੀਦਾ, ਇਹ ਸਹੁੰ ਖਾਣੀ ਚਾਹੀਦੀ ਹੈ। ਜਿਹੜੇ ਵੀ ਦੇਵੀ ਦੇਵਤੇ, ਜਿਹੜੇ ਵੀ ਧਰਮ ਨੂੰ ਲੈ ਕੇ ਮੰਨਦੇ ਨੇ, ਉਹ ਆਪਦਾ ਧਾਰਮਿਕ ਕੀਤੇ ਨੂੰ ਮੰਨਦੇ ਹੋਏ ਇਹ ਸਹੁੰ ਖਾਣ ਵੀ ਅਸੀਂ ਐਤਕੀ ਦੀਵਾਲੀ 'ਤੇ ਮਠਿਆਈ ਨਹੀਂ ਲੈਣੀ, ਨਾ ਅਸੀਂ ਇਹ ਜ਼ਹਿਰ ਆਪ ਖਾਣੀ ਹੈ, ਨਾ ਅਸੀਂ ਕਿਸੇ ਨੂੰ ਦੇਣੀ ਹੈ। ਤੁਸੀਂ ਘਰੇ ਲੱਡੂ ਬਣਾਓ, ਘਰੇ ਬੇਸਣ ਦੀ ਬਰਫੀ ਬਣਾ ਲਓ, ਘਰ ਬਣਾ ਸਕਦੇ ਹਾਂ, ਪਰ ਇਹਨਾਂ ਬਾਜ਼ਾਰਾਂ ਤੋਂ ਖਰੀਦਣਾ ਬੰਦ ਕਰ ਦੇਣ, ਫਿਰ ਹੀ ਇਹ ਸਮਾਜ ਦਾ ਭਲਾ ਹੋ ਸਕਦਾ।
ਵੈਸੇ ਹੁਣ ਆਪਾਂ ਦੇਖਦੇ ਹਾਂ ਜਿਵੇਂ ਦੀਵਾਲੀ ਆ, ਆਪਣੇ ਸੰਧਾਰੇ ਚੱਲਦੇ ਨੇ, ਦੀਵਾਲੀ ਦੇ ਸੰਧਾਰੇ, ਲੋਹੜੀ ਦਾ ਸੰਧਾਰਾ, ਤੀਆਂ ਦਾ ਸੰਧਾਰਾ, ਉਹ ਸੰਧਾਰੇ 'ਚ ਅਗਲਾ 5-5 ਕਿੱਲੋ ਮਠਿਆਈ ਉਹ ਦਿੰਦਾ ਜੀ। ਹੁਣ ਜਾਣਗੇ ਦੀਵਾਲੀ ਤੋਂ ਬਾਅਦ ਵੀ ਤੁਸੀਂ ਦੇਖਿਓ ਕਿ ਜਿਹੜੇ ਸਵੀਟਸ ਨੇ ਉਹਨਾਂ ਦੇ ਅੱਗੇ ਲਾਈਨਾਂ ਲੱਗੀਆਂ ਹੋਈਆਂ ਹੋਣਗੀਆਂ, ਉਹਨੇ ਬਾਹਰ ਕਾਊਂਟਰ ਲਾਏ ਹੋਏ ਹੋਣਗੇ। ਉਹ ਕਈ ਵਾਰੀ ਖੁੱਲ੍ਹੇ ਰੇਤੇ 'ਚ ਚੱਲਦੀਆਂ ਹੁੰਦੀਆਂ ਨੇ, ਇੱਕ ਟ੍ਰੈਫਿਕ ਲੰਘ ਰਹੀ ਆ, ਰੇਤਾ ਉਹਨਾਂ 'ਤੇ ਪੈ ਰਿਹਾ, ਫੇਰ ਵੀ ਖਰੀਦੋ ਫਰੋਖਤ ਹੋ ਰਹੀ ਆ। ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਕੱਲੀ ਲੋਕਾਂ ਦੀ ਜ਼ਿੰਮੇਵਾਰੀ ਤਾਂ ਨਹੀਂ, ਫੂਡ ਸੇਫਟੀ ਵਿਭਾਗ ਦੀ ਜ਼ਿੰਮੇਵਾਰੀ ਵੀ ਆ, ਸਰਕਾਰਾਂ ਦੀ ਵੀ ਜ਼ਿੰਮੇਵਾਰੀ ਆ, ਕਿਤੇ ਨਾ ਕਿਤੇ ਉੱਪਰ ਤੱਕ ਵੀ ਆ, ਹਰੇਕ ਜ਼ਿੰਮੇਵਾਰ ਤਾਂ ਹੈ ਇਸ ਪਿੱਛੇ।
ਦੇਖੋ, ਮੈਂ ਉਹੀ ਗੱਲ ਕਰ ਰਿਹਾ ਸੀਗਾ, ਜੇ ਸਰਕਾਰ ਇੰਨੀ ਹੁਣ ਸਾਡੇ ਦੇਵ ਮਾਨ ਸਾਹਿਬ ਨੇ, ਇਹਨਾਂ ਨੇ ਗਲੀ ਗਲੀ ਫਿਰ ਕੇ ਸਫਾਈ ਅਭਿਆਨ ਦਾ ਆਰੰਭ ਕੀਤਾ ਸੀ, ਬਹੁਤ ਵਧੀਆ ਹੋਈ ਹੈ। ਐਦਾਂ ਦੇ MLA ਨੂੰ ਚਾਹੀਦਾ, ਐਦਾਂ ਦੀ ਕੋਸ਼ਿਸ਼ ਸਾਡੇ SDM ਸਾਹਿਬਾਨ ਨੂੰ ਕਰਨਾ ਚਾਹੀਦਾ। SDM ਸਾਹਿਬ ਆਉਣ, DSP ਆਉਣ, ਬਾਜ਼ਾਰ ਦੇ ਵਿੱਚ ਜਾਣ, ਉਹ ਦੇਖਣ ਕਿਹਦੀ ਮਠਿਆਈ ਕਿੱਦਾਂ ਬਣ ਰਹੀ ਹੈ। ਪਹਿਲਾਂ ਤਾਂ ਉਹਨਾਂ ਦੇ ਮਠਿਆਈ ਬਣਾਉਣ ਵਾਲੀ ਜਗ੍ਹਾ ਹੀ ਦੇਖ ਲਓ, ਕਿੰਨੇ ਤਾਂ ਉੱਥੇ ਚੂਹੇ ਫਿਰਦੇ ਹੋਣੇ, ਉੱਥੇ ਮੱਖੀਆਂ ਭਿਣਕਦੀਆਂ ਹੋਣੀਆਂ। ਇਹਨਾਂ ਨੇ ਦੀਵਾਲੀ ਤੋਂ 5-4 ਦਿਨ ਪਹਿਲਾਂ ਲੱਖਾਂ ਕੁਆਂਟਲ, ਹਜ਼ਾਰਾਂ ਕੁਆਂਟਲ ਦੇ ਹਿਸਾਬ ਨਾਲ ਆਪਦੀ ਆਪਦੀ ਮਠਿਆਈ ਬਣਾ ਕੇ ਰੱਖਦੇ ਨੇ। ਦੀਵਾਲੀ ਵਾਲੇ ਦਿਨ ਤਾਂ ਸਿਰਫ ਇਹ ਵਰਤਾਉਣ ਦੇ ਹੁੰਦੇ ਨੇ, ਉਹ 10 ਦਿਨ ਪਹਿਲਾਂ ਬਣੀ ਹੁੰਦੀ ਹੈ। 10 ਦਿਨ ਪਹਿਲਾਂ ਵਾਲੀ ਮਠਿਆਈ ਵੀ ਖਰਾਬ ਹੁੰਦੀ ਹੈ, ਉਹ ਜਿਹੜਾ ਵੀ ਖਾਊ ਉਹਨੂੰ ਨੁਕਸਾਨ ਹੋਊ। ਇਹਦੇ ਨਾਲੋਂ ਬੇਨਤੀ ਕਰਦੇ ਹਾਂ ਵੀ ਜਿੱਥੇ ਦੇਵ ਮਾਨ ਸਾਹਿਬ ਤੁਸੀਂ ਨਾਭੇ ਦੇ ਵਿੱਚ ਇੰਨਾ ਵਧੀਆ ਕੰਮ ਕਰ ਰਹੇ ਹੋ, SDM ਸਾਹਿਬ ਨੂੰ ਤੇ DSP ਸਾਹਿਬ ਦੀ ਜ਼ਿੰਮੇਵਾਰੀ ਲਾਓ, SMO ਦੀ ਜ਼ਿੰਮੇਵਾਰੀ ਲਾਓ ਵੀ ਫੂਡ ਸੇਫਟੀ ਨੂੰ ਮੁੱਖ ਰੱਖਦੇ ਹੋਏ ਇਹ ਛਾਪੇ ਮਾਰੇ ਜਾਣ, ਇਹਨਾਂ ਲੋਕਾਂ ਨੂੰ ਕੰਟਰੋਲ ਕੀਤਾ ਜਾਵੇ, ਕਾਬੂ ਕੀਤਾ ਜਾਵੇ, ਤਾਂ ਕਿ ਇਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕਰ ਸਕਣ।
ਬਿਲਕੁਲ ਤੁਸੀਂ ਕਹੀ ਹੈ ਗੱਲ ਕਿ ਮਠਿਆਈ ਨਾ ਖਾਧੀ ਜਾਵੇ, 10ਵੀਂ ਕਲਾਸ ਦਾ ਬੱਚਾ ਵੀ ਸੁਣਦਾ ਹੋਵੇ ਜਾਂ ਹੋਰ ਵੀ ਸੁਣਦੇ ਹੋਣ ਜਿਹੜੇ, ਵੀ ਸੋਚੋ ਕਿ ਮਠਿਆਈ ਨਾ, ਕਿਉਂਕਿ ਮਠਿਆਈ ਬਹੁਤ ਖਤਰਨਾਕ ਹੈ, ਫਿਰ ਖਾਧਾ ਪੀਤਾ ਕੀ ਜਾਵੇ। ਤੁਹਾਨੂੰ ਕੀ ਲੱਗਦਾ ਕਿ ਕੀ ਸ਼ੁੱਧਾ ਆਪਣੇ, ਕੀ ਸ਼ੁੱਧਤਾ ਤੇ ਯਕੀਨ ਰੱਖੀ ਜਾ ਸਕਦੀ?
ਸ਼ੁੱਧਤਾ ਦੇਖੋ ਤੁਸੀਂ, ਅਜੇ ਦੀਵਾਲੀ ਨੂੰ 18 ਕੁ ਦਿਨ ਨੇ, ਤੁਸੀਂ ਅੱਜ ਹੀ ਕਿਸੇ ਪਿੰਡ ਜਾਓ, 5 ਲੀਟਰ ਦੁੱਧ ਲਿਆਓ, ਆ ਕੇ ਉਹ 'ਚੋਂ 1.25 ਕਿਲੋ ਖੋਆ ਨਿਕਲਿਆ ਹੋਊਗਾ, ਉਹ 'ਚ ਥੋੜ੍ਹਾ ਜਿਹਾ ਆਟਾ ਰਲਾ ਲਓ, ਥੋੜ੍ਹਾ ਖੰਡ ਤੇ ਖੋਆ ਪਾ ਕੇ 2.5-3 ਕਿਲੋ ਖੋਆ ਬਣ ਜੂਗਾ। ਉਹਦੇ ਨਾਲ ਕਰੋ ਯਾਰ, ਤੁਸੀਂ ਸੰਧਾਰਾ ਦੇਣਾ ਇਮਾਨਦਾਰੀ ਨਾਲ ਦਿਓ। ਤੁਸੀਂ ਆਪਦੇ ਰਿਸ਼ਤੇਦਾਰ ਨੂੰ, ਆਪਦੇ ਭੈਣ ਭਾਈ ਨੂੰ, ਆਪਦੀ ਧੀ ਨੂੰ ਸੰਧਾਰਾ ਦੇਣ ਜਾ ਰਹੇ ਹੋ, ਉਹ ਤੁਸੀਂ ਤਾਂ ਮਿਲਾਵਟ ਖਾਂਦੇ ਹੋ, ਨਾਲ ਉਹਨੂੰ ਵੀ ਖਵਾ ਰਹੇ ਹੋ ਵੀ ਤੁਸੀਂ ਵੀ ਜ਼ਹਿਰ ਖਾਓ, ਅਸੀਂ ਤਾਂ ਖਾ ਕੇ ਆਏ ਹਾਂ। ਇਹ ਇੱਕ ਦੂਜੇ ਨੂੰ ਜ਼ਹਿਰ ਦੇਣੀ ਬੰਦ ਕਰ ਦੇਣ। ਜੇ ਕੋਸ਼ਿਸ਼ ਕਰਨੀ ਹੈ ਤਾਂ ਥੋੜ੍ਹੀ ਮਿਹਨਤ ਕਰੋ, ਬੇਸਣ ਦੀ ਸਭ ਮਠਿਆਈ ਬਣਾ ਲਓ, ਬਰਫੀ ਬੇਸਣ ਦੀ ਬਣਦੀ ਹੈ, ਉਹ ਬਣਾ ਲਓ, ਬੇਸਣ ਮਿਲਦਾ, ਬੇਸਣ ਵੀ ਦੇਖ ਕੇ ਲਿਆਉਣਾ ਪੈਣਾ, ਬੇਸਣ ਵੀ ਦੁਕਾਨਾਂ ਤੋਂ ਨਾ ਲਓ, ਤੁਸੀਂ ਦਾਲ ਖਰੀਦੋ, ਪਸਾਓ, ਉਹਦੀ ਬੇਸਣ ਬਣਾਓ। ਇਹ ਤਾਂ ਕੋਸ਼ਿਸ਼ ਲੋਕਾਂ ਨੂੰ ਕੁਛ ਆਪ ਵੀ ਕਰਨੀ ਪੈਣੀ ਹੈ, ਸਾਰਾ ਸਰਕਾਰਾਂ 'ਤੇ ਵੀ ਨਹੀਂ ਛੱਡਣਾ ਚਾਹੀਦਾ। ਪਰ ਸਰਕਾਰਾਂ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਸੇਫਟੀ ਫੂਡ ਵਾਸਤੇ, ਉਹ ਉਹਨੂੰ ਆਪਣੀ ਨਿਭਾਉਣੀ ਚਾਹੀਦੀ ਹੈ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਨਿਭਾ ਨਹੀਂ ਰਹੇ।
ਬਿਲਕੁਲ ਜੀ। ਸੋ ਸਮਾਜ ਸੇਵਕ ਕੁਲਵੰਤ ਸਿੰਘ ਖੱਟੜਾ, ਜਿਨ੍ਹਾਂ ਨੇ ਸੁਝਾਅ ਵੀ ਦਿੱਤਾ, ਸਲਾਹਾਂ ਵੀ ਦਿੱਤੀਆਂ ਨੇ ਕਿ ਜਿਹੜੀਆਂ ਮਠਿਆਈਆਂ ਨੇ ਕਿ ਦੁੱਧ ਦੀ ਪੈਦਾਵਾਰ ਬਹੁਤ ਘੱਟ ਆ ਤੇ ਖਪਤ ਬਹੁਤ ਜ਼ਿਆਦਾ, ਕਿੱਥੋਂ ਦੁੱਧ ਆ ਰਿਹਾ, ਕਿਵੇਂ ਦਾ ਆ ਰਿਹਾ, ਸਵਾਲੀਆ ਚਿੰਨ੍ਹ ਨੇ। ਅਤੇ ਲਗਾਤਾਰ ਕਹਿ ਰਹੇ ਨੇ ਕਿ ਜੇ ਕੋਈ ਚੀਜ਼ ਤਿਆਰ ਕਰਨੀ ਆ ਉਹ ਆਪਣੇ ਘਰ ਤਿਆਰ ਕੀਤੀ ਜਾਵੇ, ਸਭ ਤੋਂ ਵੱਧ ਸੇਫ ਉਹ ਹੋਵੇਗੀ, ਨਾ ਕਿ ਜਿਹੜੀਆਂ ਮਠਿਆਈਆਂ ਦੀਆਂ ਦੁਕਾਨਾਂ ਨੇ। ਕਿਤੇ ਨਾ ਕਿਤੇ ਹਜ਼ਾਰਾਂ ਕੁਆਂਟਲ ਮਠਿਆਈਆਂ ਤਿਆਰ ਹੋਣੀਆਂ ਨੇ ਹੁਣ ਅਤੇ ਉਹ ਲੋਕਾਂ ਨੇ ਖਰੀਦਣੀਆਂ ਨੇ। ਉਹ ਕਈ ਦਿਨ ਪਹਿਲਾਂ ਦੀਆਂ ਬਣੀਆਂ ਹੁੰਦੀਆਂ ਨੇ ਅਤੇ ਪੂਰੇ ਕਿਤੇ ਨਾ ਕਿਤੇ ਉਹ ਸ਼ੁੱਧ ਨਹੀਂ ਹੁੰਦੀਆਂ। ਇੱਥੋਂ ਤੱਕ ਕਹਿ ਰਹੇ ਨੇ ਕਿੱਥੋਂ ਦੁੱਧ ਆਇਆ, ਕਿਸ ਨੇ ਬਣਾਇਆ, ਕਿਵੇਂ ਦਾ ਬਣਿਆ, ਜਾਣੀ ਕਿ ਉਹ ਇੱਕ ਚਿੰਤਾ ਦਾ ਵਿਸ਼ਾ। ਇਸ ਲਈ ਸਾਰੀਆਂ ਜੋ ਮਠਿਆਈਆਂ ਨੇ ਉਹ ਆਪਾਂ ਨੂੰ ਘਰ 'ਚ ਬਣਾਉਣੀਆਂ ਚਾਹੀਦੀਆਂ ਨੇ ਅਤੇ ਪੰਜਾਬ ਸਰਕਾਰ ਅਤੇ ਸਾਰੇ ਐਮਐਲਏ ਸਾਹਿਬਾਨਾਂ ਨੂੰ ਵੀ ਅਪੀਲ ਕਰਦੇ ਨੇ ਕਿ ਸ਼ੁੱਧਤਾ ਨੂੰ ਬਣਾਈ ਰੱਖਣ ਲਈ, ਸ਼ੁੱਧਤਾ ਤੇ ਧਿਆਨ ਰੱਖਣ ਲਈ ਪੂਰਾ ਉਹਨਾਂ ਨੂੰ ਗਰਾਊਂਡ ਜ਼ੀਰੋ ਤੇ ਆਪਣੇ ਪ੍ਰੋਟੈਸਟ ਕਰਨੇ ਵੀ ਚਾਹੀਦੇ ਨੇ ਅਤੇ ਕਿਤੇ ਨਾ ਕਿਤੇ ਜਿਹੜੇ ਵੱਡੇ ਵੱਡੇ ਸਵੀਟਸ ਨੇ ਉਹਨਾਂ ਦੀ ਚੈਕਿੰਗ ਵੀ ਕਰਨੀ ਚਾਹੀਦੀ ਹੈ। ਗੁਰਤੇਜ ਸਿੰਘ ਥੂਈ ਨਾਲ ਅਮਨਦੀਪ ਸਿੰਘ ਮਾਝਾ, punjabi lok channel.